ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਪਲ ਦਾ ਵੀ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਆਪਾਂ ਸ਼੍ਰੀ ਸ਼ਿਵਪੁਰਾਨ ਜੀ ਦੇ ਪੂਰਬਾਰਧ ਦੇ ਪਹਿਲੇ ਖੰਡ ਦਾ ਤੀਜਾ ਅਧਿਆਇ ਅੱਜ ਸ਼ੁਰੂ ਕਰਨਾ ਹੈ। ਜਿਨ੍ਹਾਂ ਨੇ ਪਹਿਲੇ ਦੋ ਅਧਿਆਇ ਨਹੀਂ ਸੁਣੇ, ਪਲੇਲਿਸਟ ਦੇ ਵਿੱਚ ਜਾਓ, ਸ਼੍ਰੀ ਸ਼ਿਵਪੁਰਾਨ ਜੀ ਦੇ ਆਈਕਨ ਨੂੰ ਖੋਲ੍ਹ ਕੇ ਉਹਦੇ ਅੰਦਰ ਤੁਹਾਨੂੰ ਪਹਿਲਾ ਦੂਜਾ ਅਧਿਆਇ ਵੀ ਮਿਲ ਜਾਏਗਾ। ਤੇ ਵੱਧ ਤੋਂ ਵੱਧ ਸ਼ੇਅਰ ਕਰੋ ਸੰਗਤ ਜੀ, ਸਭ ਤੱਕ ਪਹੁੰਚਣਾ ਚਾਹੀਦਾ ਹੈ, ਕਿਉਂਕਿ ਗੁਰੂ ਪਿਤਾ ਜੀ ਬਹੁਤ ਸਾਰੀ ਸੰਗਤ ਨੂੰ ਕਹਿੰਦੇ ਹਨ ਕਿ ਸ਼੍ਰੀ ਸ਼ਿਵਪੁਰਾਨ ਜੀ ਪੜ੍ਹੋ ਜਾਂ ਸੁਣੋ, ਪਰ ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਅਸੀਂ ਬਹਿ ਕੇ ਉਹਨੂੰ ਪੜ੍ਹ ਸਕੀਏ। ਤੇ ਜੇ ਇਹ ਕਿਰਪਾ ਗੁਰੂ ਪਿਤਾ ਜੀ ਨੇ ਸਾਡੇ ਤੇ ਬਖਸ਼ੀ ਹੈ ਤਾਂ ਇਹਨੂੰ ਸੁਣੋ ਜ਼ਰੂਰ, ਕਿਉਂਕਿ ਸੁਣਨ ਦਾ ਵੀ ਉਹੀ ਫਲ ਮਿਲਦਾ ਹੈ ਜੋ ਪੜ੍ਹਨ ਦਾ ਫਲ ਮਿਲਦਾ ਹੈ। ਇਹਨੂੰ ਹੀ ਧਿਆਨ ਕਹਿੰਦੇ ਹਨ, ਇਸ ਤੋਂ ਵੱਡਾ ਕੋਈ ਧਿਆਨ ਨਹੀਂ। ਤੇ ਆਓ ਗੁਰੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦਾ ਨਾਮ ਲੈ ਕੇ ਅੱਜ ਤੀਜਾ ਅਧਿਆਇ ਸ਼ੁਰੂ ਕਰਦੇ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਸੰਗਤ ਜੀ, ਦੂਜੇ ਅਧਿਆਇ ਦੇ ਵਿੱਚ ਅਸੀਂ ਪੜ੍ਹਿਆ ਸੀ ਕਿ ਕਿਵੇਂ ਬ੍ਰਹਮਾ ਜੀ ਨੇ ਨਾਰਦ ਜੀ ਨੂੰ ਸਮਝਾਇਆ, ਫਿਰ ਉਸ ਤੋਂ ਬਾਅਦ ਨਾਰਦ ਜੀ ਕਿਵੇਂ ਜਿਹੜੇ ਹੈ ਥੋੜ੍ਹੇ ਜਿਹੇ ਹੰਕਾਰ ਦੇ ਵਿੱਚ ਆਉਣ ਤੋਂ ਬਾਅਦ ਤੇ ਉਹਨਾਂ ਨੇ ਵਿਸ਼ਨੂੰ ਜੀ ਤੋਂ ਉਹਨਾਂ ਦਾ ਰੂਪ ਮੰਗਿਆ, ਫਿਰ ਕਿਵੇਂ ਸ਼ਿਵਜੀ ਜੀ ਦੇ ਦੋ ਗਣਾਂ ਨੇ ਉਹਨਾਂ ਦਾ ਮਖੌਲ ਉਡਾਇਆ, ਇਹ ਸਭ ਅਸੀਂ ਦੂਜੇ ਅਧਿਆਇ 'ਚ ਪੜ੍ਹਿਆ ਸੀ। ਹੁਣ ਆਪਾਂ ਤੀਜੇ ਅਧਿਆਇ ਨੂੰ ਸ਼ੁਰੂ ਕਰਦੇ ਹਾਂ। ਇਹ ਸੁਣ ਕੇ ਨਾਰਦ ਨੇ ਆਪਣਾ ਮੂੰਹ ਪਾਣੀ ਵਿੱਚ ਵੇਖਿਆ, ਕਿਉਂਕਿ ਆਪਾਂ ਦੂਜੇ ਅਧਿਆਇ ਦੇ ਅਖੀਰ 'ਚ ਇਹ ਲਾਈਨਾਂ ਪੜ੍ਹੀਆਂ ਸੀ ਕਿ ਉਹ ਦੋ ਗਣਾਂ ਨੇ ਨਾਰਦ ਜੀ ਨੂੰ ਆਖਿਆ ਸੀ ਕਿ ਤੁਸੀਂ ਐਵੇਂ ਦੁਖੀ ਹੋ ਰਹੇ ਹੋ, ਜਰਾ ਆਪਣੇ ਮੂੰਹ ਨੂੰ ਤਾਂ ਵੇਖੋ। ਤਾਂ ਫਿਰ ਇਹ ਸੁਣ ਕੇ ਨਾਰਦ ਨੇ ਆਪਣਾ ਮੂੰਹ ਪਾਣੀ ਵਿੱਚ ਵੇਖਿਆ ਤੇ ਬਹੁਤ ਦੁਖੀ ਹੋਇਆ। ਕ੍ਰੋਧ ਵਿੱਚ ਆ ਕੇ ਦੋਹਾਂ ਗਣਾਂ ਨੂੰ ਸ਼ਰਾਪ ਦਿੱਤਾ ਕਿ ਤੁਸੀਂ ਦੋਵੇਂ ਰਾਖਸ਼, ਛਲੀਏ ਤੇ ਪਾਪੀ ਹੋ ਜਾਓਗੇ। ਹੁਣ ਕ੍ਰੋਧ ਵਿੱਚ ਨਾਰਦ ਜੀ ਨੇ ਆ ਕੇ ਉਹ ਦੋ ਗਣਾਂ ਨੂੰ ਇਹ ਸ਼ਰਾਪ ਦੇ ਦਿੱਤਾ ਕਿ ਤੁਸੀਂ ਰਾਖਸ਼, ਛਲੀਏ ਤੇ ਪਾਪੀ ਹੋ ਜਾਓਗੇ, ਤੁਹਾਨੂੰ ਮੇਰੀ ਬੇਇੱਜ਼ਤੀ ਕਰਨ ਦਾ ਇਹੋ ਫਲ ਮਿਲਣਾ ਚਾਹੀਦਾ ਹੈ। ਇਹ ਸ਼ਰਾਪ ਲੈ ਕੇ ਦੋਵੇਂ ਗਣ ਸ਼ਿਵਲੋਕ ਨੂੰ ਚਲੇ ਗਏ ਤੇ ਉੱਥੇ ਪਹੁੰਚ ਕੇ ਸ਼ਿਵਜੀ ਦੀ ਉਸਤਤੀ ਕਰਨ ਲੱਗੇ। ਨਾਰਦ ਆਪਣੇ ਮੂੰਹ ਦੀ ਹਾਲਤ ਦੇਖ ਕੇ ਬੜਾ ਚਿਰ ਦੁਖੀ ਰਿਹਾ ਤੇ ਸੋਚਿਆ ਕਿ ਮੇਰੀ ਇਹ ਦਸ਼ਾ ਵਿਸ਼ਨੂੰ ਦੇ ਛਲ ਕਰਕੇ ਹੋਈ ਹੈ। ਹੁਣ ਜਾਂ ਤਾਂ ਮੈਂ ਵਿਸ਼ਨੂੰ ਨੂੰ ਸ਼ਰਾਪ ਦਿਆਂ ਜਾਂ ਆਪਣੇ ਪ੍ਰਾਣ ਤਿਆਗ ਦਿਆਂ। ਇਹ ਸੋਚ ਨਾਰਦ ਜੀ ਸ਼੍ਰੀ ਹਰਮਨ ਹਰੀ ਮੰਦਰ ਪਹੁੰਚੇ। ਰਸਤੇ ਵਿੱਚ ਵਿਸ਼ਨੂੰ ਜੀ ਉਸ ਲੜਕੀ ਨੂੰ ਨਾਲ ਲੈ ਕੇ ਨਾਰਦ ਜੀ ਨੂੰ ਮਿਲੇ।
ਵਿਸ਼ਨੂੰ ਜੀ ਨੇ ਨਾਰਦ ਨੂੰ ਪ੍ਰਣਾਮ ਕਰਕੇ ਕਿਹਾ ਕਿ ਹੇ ਨਾਰਦ, ਦੁਖੀ ਹੋ ਕੇ ਕਿੱਧਰ ਜਾ ਰਹੇ ਹੋ? ਨਾਰਦ ਇਹ ਸੁਣ ਕੇ ਬੜਾ ਦੁਖੀ ਹੋਇਆ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਕਿ ਵਿਸ਼ਨੂੰ ਜੀ, ਤੁਸਾਂ ਮੇਰੇ ਨਾਲ ਛਲ ਕੀਤਾ ਹੈ। ਛਲ, ਧੋਖਾ। ਤੁਸੀਂ ਬੜੇ ਛਲੀਏ ਹੋ, ਧੋਖੇਬਾਜ਼। ਤੁਸਾਂ ਹਰ ਸਮੇਂ ਛਲ ਤੋਂ ਕੰਮ ਲਿਆ ਹੈ। ਸ਼ਿਵ ਜੀ ਦੀ ਕਿਰਪਾ ਨਾਲ ਤੁਹਾਨੂੰ ਸਾਰੀ ਸ੍ਰਿਸ਼ਟੀ ਦਾ ਭਾਰ ਸੌਂਪਿਆ ਗਿਆ ਹੈ। ਹੁਣ ਤੁਹਾਨੂੰ ਇਹ ਪਤਾ ਲੱਗਾ ਹੈ ਕਿ ਸ਼ਿਵ ਜੀ ਨੇ ਜਿਹੜਾ ਸ੍ਰਿਸ਼ਟੀ ਦਾ ਭਾਰ ਵਿਸ਼ਨੂੰ ਜੀ ਨੂੰ ਦਿੱਤਾ ਹੈ, ਪਰ ਤੁਸਾਂ ਕਦੇ ਵੀ ਕੋਈ ਚੰਗਾ ਕੰਮ ਨਹੀਂ ਕੀਤਾ। ਹੁਣ ਇਹ ਨਾਰਦ ਜੀ ਵਿਸ਼ਨੂੰ ਜੀ ਨੂੰ ਕੀ ਕਹਿ ਰਹੇ ਹੈ ਕਿ ਤੁਹਾਨੂੰ ਸ੍ਰਿਸ਼ਟੀ ਦਾ ਸਾਰਾ ਭਾਰ ਸੌਂਪਿਆ, ਪਰ ਤੁਸੀਂ ਤਾਂ ਕੋਈ ਕਦੀ ਚੰਗਾ ਕੰਮ ਕੀਤਾ ਹੀ ਨਹੀਂ। ਫਿਰ ਨਾਰਦ ਜੀ ਕਹਿ ਰਹੇ ਕਿ ਮੈਂ ਤੁਹਾਨੂੰ ਇਸ ਅਪਮਾਨ ਦੇ ਬਦਲੇ ਇਹ ਸ਼ਰਾਪ ਦਿੰਦਾ ਹਾਂ ਕਿ ਜਿਹੜਾ ਰੂਪ ਦੇ ਕੇ ਤੁਸਾਂ ਮੈਨੂੰ ਛਲਿਆ ਹੈ, ਇਹੋ ਜਿਹੇ ਰੂਪ ਵਾਲੇ ਹੀ ਤੁਹਾਡੀ ਸਹਾਇਤਾ ਕਰਨਗੇ। ਤੇ ਜਿਸ ਇਸਤਰੀ ਦੀ ਪ੍ਰਾਪਤੀ ਵਾਸਤੇ ਤੁਸਾਂ ਮੇਰੀ ਨਿਰਾਦਰੀ ਕਰਾਈ ਹੈ, ਉਹ ਇਸਤਰੀ ਦੇ ਵਿਛੋੜੇ ਵਿੱਚ ਤੁਸੀਂ ਬਣਾ ਬਨਾਂ ਵਿੱਚ ਭਟਕਦੇ ਫਿਰੋਗੇ। ਹੁਣ ਉਹਨਾਂ ਨੇ ਇਹ ਮਤਲਬ ਆਪਣੇ ਵੱਲੋਂ ਉਹਨਾਂ ਨੂੰ ਸ਼ਰਾਪ ਦਿੱਤਾ ਕਿ ਜਿਸ ਇਸਤਰੀ ਦੀ ਪ੍ਰਾਪਤੀ ਵਾਸਤੇ ਤੁਸਾਂ ਮੇਰੀ ਨਿਰਾਦਰੀ ਕਰਾਈ ਹੈ, ਉਹ ਇਸਤਰੀ ਦੇ ਵਿਛੋੜੇ ਵਿੱਚ ਤੁਸੀਂ ਬਨਾਂ ਵਿੱਚ ਭਟਕਦੇ ਫਿਰੋਗੇ। ਇਹ ਸੁਣ ਕੇ ਵਿਸ਼ਨੂੰ ਜੀ ਨੇ ਨਾਰਦ ਦੇ ਚਰਨਾਂ ਤੇ ਆਪਣਾ ਸਿਰ ਧਰਿਆ, ਪਰ ਨਾਰਦ ਨੇ ਖਿਮਾ ਨਾ ਕੀਤਾ। ਖਿਮਾ ਤੁਸੀਂ ਸਮਝਦੇ ਹੋ, ਮਾਫੀ ਜਿਹੜੀ ਹੈ ਨਹੀਂ ਦਿੱਤੀ। ਤਦ ਸ਼ਿਵਜੀ ਨੇ ਨਾਰਦ ਦੇ ਮਨ ਵਿੱਚੋਂ ਆਪਣੀ ਮਾਇਆ ਖਿੱਚ ਲਈ। ਹੁਣ ਜਦੋਂ ਸ਼ਿਵਜੀ ਨੇ ਇੱਕ ਮੌਕਾ ਦਿੱਤਾ ਇਹ ਸਭ ਕਰਨ ਦਾ ਕਿ ਚਲੋ ਦੇਖਦੇ ਹਾਂ ਨਾਰਦ ਜੀ ਦਾ ਹੰਕਾਰ ਘਟਿਆ ਜਾਂ ਨਹੀਂ, ਪਰ ਜਦੋਂ ਨਾਰਦ ਜੀ ਨੇ ਵਿਸ਼ਨੂੰ ਜੀ ਨੂੰ ਮਾਫੀ ਨਹੀਂ ਦਿੱਤੀ ਤਾਂ ਸ਼ਿਵਜੀ ਜੀ ਨੇ ਜਿਹੜੇ ਨਾਰਦ ਦੇ ਮਨ ਦੇ ਵਿੱਚ ਆਪਣੀ ਮਾਇਆ ਭੇਜੀ ਸੀ, ਉਹਨਾਂ ਨੇ ਖਿੱਚ ਲਈ। ਉਸ ਸਮੇਂ ਨਾ ਤਾਂ ਕੋਈ ਇਸਤਰੀ ਉੱਥੇ ਦਿਖਾਈ ਦਿੱਤੀ ਤੇ ਨਾ ਹੀ ਇਹ ਦਸ਼ਾ ਨਾਰਦ ਜੀ ਦੀ ਰਹੀ। ਨਾਰਦ ਅਚਰਜ ਹੋ ਕੇ ਬਹੁਤ ਦੁਖੀ ਹੋਇਆ, ਕਹਿਣ ਲੱਗਾ ਕਿ ਪਤਾ ਨਹੀਂ ਲੱਗਦਾ ਕਿ ਇਹ ਸਭ ਵ੍ਰਿਤਾਂਤ ਸੱਚ ਹੈ ਕਿ ਮੈਂ ਸੁਪਨਾ ਹੀ ਦੇਖਿਆ ਹੈ। ਹੁਣ ਜਦੋਂ ਮਾਇਆ ਹੀ ਖਿੱਚ ਲਈ ਸ਼ਿਵ ਜੀ ਨੇ, ਤਾਂ ਉਹਨੂੰ ਇਹ ਸਮਝ ਹੀ ਨਹੀਂ ਲੱਗਾ ਕਿ ਉਹ ਇਹ ਚੀਜ਼ ਨੂੰ ਵਿਜ਼ੂਅਲਾਈਜ਼ ਕਰ ਰਿਹਾ ਸੀ, ਸਿਰਫ ਸੋਚ ਰਿਹਾ ਸੀ ਕਿ ਵਾਕਈ ਇਹ ਸਭ ਉਹਦੇ ਨਾਲ ਹੋਇਆ ਹੈ। ਪ੍ਰੇਮ ਪੂਰਵਕ ਕਹਿਣ ਲੱਗਾ ਕਿ ਹੇ ਮਹਾਰਾਜ, ਧੰਨ ਧੰਨ ਹੈ ਆਪ ਦੀ ਮਾਇਆ, ਜਿਸ ਵਿੱਚ ਫਸ ਕੇ ਮੇਰੇ ਵਰਗੇ ਬੁੱਧੀਮਾਨ ਭੁੱਲ ਗਏ। ਫਿਰ ਉਹਨੂੰ ਇਹ ਸਮਝ ਲੱਗ ਗਈ ਕਿ ਇਹ ਮਾਇਆ ਸ਼ਿਵਜੀ ਜੀ ਦੀ ਰਚੀ ਹੋਈ ਸੀ ਤੇ ਉਹਦੇ ਵਿੱਚ ਉਹ ਫਸ ਗਏ। ਫਿਰ ਵਿਸ਼ਨੂੰ ਜੀ ਨੂੰ ਨਮਸਕਾਰ ਕੀਤੀ ਤੇ ਕਿਹਾ ਕਿ ਮਹਾਰਾਜ, ਮੈਂ ਜੋ ਸ਼ਰਾਪ ਆਪ ਨੂੰ ਦਿੱਤਾ ਹੈ ਤੇ ਕਠੋਰ ਵਚਨ ਕਹੇ ਹਨ, ਉਹ ਖਿਮਾ ਕਰ ਦਿਓ। ਹੁਣ ਉਲਟਾ ਹੋ ਗਿਆ।
ਪਹਿਲਾਂ ਵਿਸ਼ਨੂੰ ਜੀ ਨਾਰਦ ਜੀ ਤੋਂ ਮਾਫੀ ਮੰਗ ਰਹੇ ਸੀ ਕਿਉਂਕਿ ਉਹ ਸ਼ਿਵ ਜੀ ਦੀ ਮਾਇਆ ਸੀ, ਲੇਕਿਨ ਹੁਣ ਕੀ ਹੈ, ਅਸਲ ਦੇ ਵਿੱਚ ਨਾਰਦ ਜੀ ਨੇ ਦੁਬਾਰਾ ਆਪਣੇ ਕਹੇ ਬਚਨਾਂ 'ਤੇ ਜਾਂ ਜੋ ਵੀ ਉਹਨਾਂ ਨੇ ਸ਼ਰਾਪ ਦਿੱਤਾ ਉਹਦੀ ਮਾਫੀ ਵਿਸ਼ਨੂੰ ਜੀ ਤੋਂ ਮੰਗੀ। ਵਿਸ਼ਨੂੰ ਜੀ ਨੇ ਕਿਹਾ ਕਿ ਤੁਸਾਂ ਸ਼ਿਵ ਜੀ ਦੇ ਬਚਨਾਂ ਨੂੰ ਨਹੀਂ ਮੰਨਿਆ, ਇਸ ਲਈ ਤੁਹਾਨੂੰ ਉਸ ਦਾ ਇਹ ਫਲ ਮਿਲਿਆ ਹੈ। ਸੋ ਹੁਣ ਵੀ ਆਪ ਸਮਝੋ ਕਿ ਸਦਾ ਸ਼ਿਵ ਜੀ ਦੀ ਮਹਿਮਾ ਅਪਾਰ, ਜਾਂ ਇਹਨੂੰ ਕਹਿ ਸਕਦੇ ਹਾਂ ਅਪਰੰਪਾਰ ਹੈ, ਉਹਨਾਂ ਦੀ ਪਦਵੀ ਸਭ ਤੋਂ ਉੱਚੀ ਹੈ। ਅਸੀਂ ਤਾਂ ਕੇਵਲ ਸਦਾ ਸ਼ਿਵ ਜੀ ਦੇ ਤਪ ਕਰਕੇ ਹੀ ਵੱਡੇ ਜਾਣੇ ਜਾਂਦੇ ਹਾਂ। ਸੋ ਹੇ ਨਾਰਦ ਜੀ, ਸਦਾ ਸ਼ਿਵ ਜੀ ਦੀ ਤਪੱਸਿਆ ਕਰੋ ਤੇ ਉਹਨਾਂ ਦੇ ਨਾਮ ਨੂੰ ਹਮੇਸ਼ਾ ਜਪੋ। ਸੰਗਤ ਜੀ, ਇਹ ਜੋ ਵੀ ਵਚਨ ਗੁਰੂ ਜੀ ਦੀ ਕਿਰਪਾ ਨਾਲ ਮੈਂ ਤੁਹਾਨੂੰ ਸੁਣਾ ਰਹੀ ਹਾਂ ਜਾਂ ਸ਼ਿਵ ਪੁਰਾਣ ਜੀ ਦੇ ਵਚਨ ਹਨ, ਇਹ ਉਸ ਟਾਈਮ ਤਾਂ ਨਾਰਦ ਜੀ ਨੂੰ ਕਹੇ ਗਏ ਹਨ, ਲੇਕਿਨ ਇਹਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਹੈ ਜੋ ਵੀ ਸਾਨੂੰ ਇਸ ਦੁਨਿਆਵੀ ਜੀਵਨ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਹੈ, ਕਿਉਂਕਿ ਸਦਾ ਸ਼ਿਵ ਜੀ ਦੀ ਮਹਿਮਾ ਅਪਰੰਪਾਰ ਹੈ, ਅਪਰ ਅਪਾਰ ਹੈ, ਉਹਨਾਂ ਦੀ ਪਦਵੀ ਸਭ ਤੋਂ ਉੱਚੀ ਹੈ। ਉਹ ਕੇਵਲ ਸਦਾ ਸ਼ਿਵ ਜੀ ਦੇ ਤਪ ਕਰਕੇ ਹੀ ਜਿਹੜੇ ਹੋਰ ਹੈ ਉਹ ਜਿਵੇਂ ਵਿਸ਼ਨੂੰ ਜੀ, ਬ੍ਰਹਮਾ ਜੀ, ਨਾਰਦ ਜੀ ਅਤੇ ਇਹ ਵੱਡੇ ਜਾਣੇ ਜਾਂਦੇ ਹਨ। ਇਸ ਕਰਕੇ ਜੋ ਸ਼ਿਵ ਜੀ ਦੀ ਤਪੱਸਿਆ ਜਿਹੜੀ ਹੈ ਹਰ ਇੱਕ ਨੂੰ ਕਰਨੀ ਚਾਹੀਦੀ ਹੈ ਅਤੇ ਹਮੇਸ਼ਾ ਉਹਨਾਂ ਦੇ ਨਾਮ ਨੂੰ ਜਪਣਾ ਚਾਹੀਦਾ ਹੈ। ਇਹ ਸਭ ਉਹਨਾਂ ਦੀ ਮਾਇਆ ਵਰਤੀ ਹੈ, ਉਹਨਾਂ ਨੇ ਹੀ ਤੁਹਾਡੇ ਕੋਲੋਂ ਤੁਹਾਨੂੰ ਸ਼ਰਾਪ ਦਵਾਇਆ ਹੈ। ਹੁਣ ਤੁਹਾਨੂੰ ਇਹ ਪਤਾ ਚੱਲ ਗਿਆ ਹੋਣਾ ਕਿ ਕਿਵੇਂ ਸਦਾ ਸ਼ਿਵ ਜੀ ਨੇ ਇਹ ਮਾਇਆ ਰਚੀ ਸੀ। ਤੁਹਾਨੂੰ ਚਾਹੀਦਾ ਹੈ ਕਿ ਸ਼ਿਵ ਜੀ ਦੇ ਚਰਨਾਂ ਦਾ ਧਿਆਨ ਹਿਰਦੇ ਵਿੱਚ ਰੱਖ ਕੇ ਦੇਸ਼ਾਟਨ ਕਰੋ, ਜਿਸ ਕਰਕੇ ਤੁਹਾਨੂੰ ਕੋਈ ਦੁੱਖ ਨਹੀਂ ਹੋਵੇਗਾ। ਦੇਸ਼ਾਟਨ ਦਾ ਮਤਲਬ ਹੁੰਦਾ ਕਿ ਦੇਸ਼ ਨੂੰ ਛੱਡ ਕੇ ਕਿਸੇ ਹੋਰ ਦੇਸ਼ ਦੇ ਵਿੱਚ ਵਸਣਾ। ਫਿਰ ਉਹਨਾਂ ਨੇ ਦੱਸਿਆ ਕਿ ਕਾਸ਼ੀ ਦੇ ਦਰਸ਼ਨ ਕਰੋ, ਫਿਰ ਆਪਣੇ ਪਿਤਾ ਬ੍ਰਹਮਾ ਜੀ ਕੋਲ ਜਾ ਕੇ ਸਦਾ ਸ਼ਿਵ ਜੀ ਦੇ ਸਹੰਸਰ ਨਾਂ ਪੁੱਛੋ, ਕਿਉਂਕਿ ਬ੍ਰਹਮਾ ਜੀ ਸ਼ਿਵ ਜੀ ਦੇ ਬੜੇ ਭਗਤ ਹਨ। ਇੰਨਾ ਕਹਿ ਕੇ ਵਿਸ਼ਨੂੰ ਜੀ ਅੰਤਰ ਧਿਆਨ ਹੋ ਗਏ। ਨਾਰਦ ਜੀ ਸ਼ਿਵ ਜੀ ਵੱਲ ਤੁਰ ਪਏ। ਰਸਤੇ ਵਿੱਚ ਸ਼ਿਵ ਜੀ ਦੇ ਦੋਵੇਂ ਗਣ ਨਾਰਦ ਜੀ ਨੂੰ ਮਿਲੇ ਤੇ ਕਹਿਣ ਲੱਗੇ ਕਿ ਅਸੀਂ ਬ੍ਰਾਹਮਣ ਨਹੀਂ, ਸ਼ਿਵ ਜੀ ਦੇ ਗਣ ਹਾਂ, ਕਿਉਂਕਿ ਉੱਥੇ ਤਾਂ ਉਹ ਬ੍ਰਾਹਮਣ ਹੀ ਬਣ ਕੇ ਬੈਠੇ ਸੀ ਨਾ, ਲੇਕਿਨ ਅਸਲ 'ਚ ਉਹ ਸ਼ਿਵ ਜੀ ਜੀ ਦੇ ਗਣ ਸੀ। ਅਸਾਂ ਆਪ ਦਾ ਬੜਾ ਅਪਮਾਨ ਕੀਤਾ ਹੈ, ਸੋ ਸਾਨੂੰ ਆਪਣੇ ਦਾਸ ਸਮਝ ਕੇ ਖਿਮਾ ਕਰੋ, ਕਿਉਂਕਿ ਅਸੀਂ ਆਪਣੇ ਕਰਮਾਂ ਦਾ ਫਲ ਪਾ ਚੁੱਕੇ ਹਾਂ। ਇਹ ਸੁਣ ਕੇ ਨਾਰਦ ਦੁਖੀ ਹੋ ਕੇ ਕਹਿਣ ਲੱਗਾ ਕਿ ਮੇਰੀ ਬੁੱਧੀ ਭ੍ਰਸ਼ਟ ਹੋ ਗਈ ਸੀ। ਸਦਾ ਸ਼ਿਵ ਦੀ ਮਾਇਆ ਬੜੀ ਬਲਵਾਨ ਹੈ, ਜੋ ਵਚਨ ਮੈਂ ਕਹੇ ਹਨ ਉਹ ਹੋ ਕੇ ਰਹਿਣਗੇ। ਪਰ ਹੁਣ ਮੈਂ ਇਹ ਵਰ ਦਿੰਦਾ ਹਾਂ ਕਿ ਤੁਸੀਂ ਦੋਵੇਂ ਭਰਾ ਮੁਨੀ ਤੇ ਵੀਰਜ ਤੇ ਰਾਖਸ਼ਨੀ ਤੋਂ ਪੈਦਾ ਹੋਵੋਗੇ। ਤੁਸੀਂ ਬੜੇ ਪ੍ਰਤਾਪੀ ਮਹਾਰਾਜਾ ਹੋ ਕੇ ਸਭ ਸ੍ਰਿਸ਼ਟੀ 'ਤੇ ਰਾਜ ਕਰੋਗੇ। ਤੁਹਾਡੇ ਮਨ ਵਿੱਚ ਸਦਾ ਸ਼ਿਵ ਦਾ ਵਾਸਾ ਬਣਿਆ ਰਹੇਗਾ। ਅੰਤ ਵਿੱਚ ਵਾਨਰ ਤੇ ਮਨੁੱਖ ਤੁਹਾਡੀ ਮੁਕਤੀ ਕਰਨਗੇ।
ਸਦਾ ਸ਼ਿਵ ਤੇ ਵਿਸ਼ਨੂੰ ਤੁਹਾਡੇ ਘਰ ਆ ਕੇ ਤੁਹਾਨੂੰ ਮੁਕਤੀ ਦੇਣਗੇ। ਇਤਨਾ ਕਹਿ ਕੇ ਨਾਰਦ ਸਦਾ ਸ਼ਿਵ ਤੇ ਬ੍ਰਹਮਾ ਜੀ ਪਾਸ ਗਏ ਤੇ ਉਸਤਤੀ ਕਰਕੇ ਬ੍ਰਹਮਾ ਜੀ ਨੂੰ ਕਹਿਣ ਲੱਗੇ ਕਿ ਆਪ ਨੇ ਜੋ ਵਿਸ਼ਨੂੰ ਜੀ ਦੀ ਕਥਾ ਸੁਣਾਈ ਸੀ, ਉਹ ਮੈਂ ਸੁਣੀ ਹੈ, ਜਿਸ ਵਿੱਚ ਭਗਤੀ, ਵੈਰਾਗ, ਤਪ ਤੇ ਦਾਨ ਦਾ ਵਰਣਨ ਹੈ, ਪਰ ਸ਼ਿਵ ਜੀ ਦੀ ਭਗਤੀ ਤੋਂ ਮੈਂ ਖਾਲੀ ਹਾਂ। ਸੋ ਆਪ ਕਿਰਪਾ ਕਰਕੇ ਇਹ ਦੱਸੋ ਕਿ ਸਦਾ ਸ਼ਿਵ ਆਦਿ ਅੰਤ ਵਿੱਚ ਕਿਵੇਂ ਰਹਿੰਦੇ ਹਨ। ਸੋ ਆਪ ਕਿਰਪਾ ਕਰਕੇ ਦੱਸੋ ਕਿ ਸਦਾ ਸ਼ਿਵ ਆਦਿ ਮੱਧ ਅੰਤ ਵਿੱਚ ਕਿਵੇਂ ਰਹਿੰਦੇ ਹਨ। ਮਤਲਬ ਬਿਗਨਿੰਗ, ਸੈਂਟਰ ਯਾਨੀ ਮਿਡਲ, ਮੱਧ, ਅੰਤ, ਫਿਨਿਸ਼, the and ਕਿਵੇਂ ਰਹਿੰਦੇ ਹਨ, ਕਿਵੇਂ ਨਿਰਗੁਣ ਤੋਂ ਸਰਗੁਣ ਹੋ ਜਾਂਦੇ ਹਨ। ਆਪਣੀ ਤੇ ਵਿਸ਼ਨੂੰ ਜੀ ਦੀ ਉਤਪਤੀ ਦਾ ਹਾਲ ਦੱਸੋ। ਸ਼ਿਵਜੀ ਜੀ ਦਾ ਕੈਲਾਸ਼ ਵਿੱਚ ਜਾਣਾ, ਸਤੀ ਦਾ ਵਿਆਹ, ਸਵਾਮੀ ਕਾਰਤਿਕ ਦੀ ਉਤਪਤੀ, ਤ੍ਰਿਪੁਰ, ਜਲੰਧਰ ਤੇ ਅੰਧਕ ਆਦਿ ਪਾਪੀਆਂ ਦਾ ਨਾਸ ਕਰਨਾ ਤੇ ਹੋਰ ਸਭ ਗੁਣ ਵਿਸਤਾਰ ਨਾਲ ਦੱਸੋ। ਸ਼ਿਵ ਪਾਰਵਤੀ ਜੀ ਦੇ ਸਭ ਸਮਾਚਾਰ ਸੁਣਾ ਕੇ ਮੈਨੂੰ ਨਿਹਾਲ ਕਰੋ। ਸੰਗਤ ਜੀ, ਜੇ ਇਹ ਸਤਸੰਗ ਕਰਦੇ ਹੋਏ, ਯਾਨੀ ਸ਼ਿਵ ਪੁਰਾਣ ਜੀ ਦਾ ਸਤਸੰਗ ਕਰਦੇ ਹੋਏ ਤਾਂ ਵਰਣਨ ਕਰਦੇ ਹੋਏ ਕੋਈ ਭੁੱਲ ਚੁੱਕ ਹੁੰਦੀ ਹੈ ਤਾਂ ਮਾਫ ਕਰਿਓ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਤੇ ਅੱਜ ਦਾ ਸਾਡਾ ਤੀਜਾ ਅਧਿਆਇ ਇੱਥੇ ਸਮਾਪਤ ਹੁੰਦਾ ਹੈ। ਕੱਲ੍ਹ ਆਪਾਂ ਫੇਰ ਚੌਥਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ ਤੇ ਜ਼ਰੂਰ ਸਾਰਿਆਂ ਤੱਕ ਪਹੁੰਚਾਓ, ਸਭ ਸੁਣੋ ਇਹਦਾ ਵਰਣਨ ਤੇ ਇਹਦਾ ਜਾਪ ਕਰੋ ਤੇ ਚੰਗੀਆਂ ਚੀਜ਼ਾਂ ਨੂੰ, ਚੰਗੇ ਆਚਰਣ ਨੂੰ, ਚੰਗੇ ਕਰਮਾਂ ਨੂੰ ਆਪਣੇ ਜਿਹੜੀ ਦਿਨਚਰਿਆ 'ਚ ਸ਼ਾਮਿਲ ਕਰੋ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।